ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ? I hope ਤੁਸੀਂ ਸਾਰੇ ਵਧੀਆ ਹੋਵੋਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਾਰ ਸਾਹਿਬਜ਼ਾਦਿਆਂ ਦਾ ਆਪਾਂ ਨੂੰ ਸਭ ਨੂੰ ਪਤਾ, ਪਰ ਗੁਰੂ ਸਾਹਿਬ ਦਾ ਇੱਕ ਹੋਰ ਵੀ ਪੁੱਤਰ ਸੀ, ਬਾਬਾ ਜੋਰਾਵਰ ਸਿੰਘ ਜੀ ਦੀ ਉਮਰ ਦਾ ਹੀ ਇੱਕ ਪੁੱਤਰ, ਜਿਸ ਨੇ ਸਰਸਾ ਨਦੀ ਦੇ ਕੰਢੇ ਤੇ ਜੰਗ ਲੜੀ ਤੇ ਦੱਖਣ ਜਾਂਦੇ ਸਮੇਂ ਵੀ ਗੁਰੂ ਸਾਹਿਬ ਦੇ ਨਾਲ ਹੀ ਸੀ। ਕੀ ਸੀ ਪੂਰਾ ਇਤਿਹਾਸ, ਅੱਜ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ। Guru Gobind Singh ji ਆਪਣੇ ਪਰਿਵਾਰ ਨਾਲ ਤੇ ਸਿੱਖ ਸੰਗਤਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਰਹਿ ਰਹੇ ਨੇ। ਸਰਹੰਦ ਦੇ ਲਾਗੇ ਇੱਕ ਪਿੰਡ ਪੈਂਦਾ ਹੈ ਬੱਸੀ ਪਠਾਣਾ, ਜਿੱਥੇ ਰਹਿੰਦਾ ਹੈ ਭਾਈ ਨਥੂ ਰਾਮ ਲੋਟਾ, ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸੱਚਾ ਸਿੱਖ ਹੈ ਤੇ ਪੇਸ਼ੇ ਵਜੋਂ ਤਰਖਾਣ ਹੈ। ਉਹਦੀ ਘਰਵਾਲੀ ਦਾ ਨਾਂ ਹੈ ਬੀਬੀ ਭੀਖੀ। ਹੁਣ ਬੀਬੀ ਭੀਖੀ ਜੀ ਅਨੰਦਪੁਰ ਸਾਹਿਬ ਦੇ ਕਿਲੇ ਵਿੱਚ ਸੇਵਾ ਕਰਦੇ ਨੇ। ਬੀਬੀ ਭੀਖੀ ਦਾ ਇੱਕ ਪੁੱਤਰ ਹੈ, ਉਹਦਾ ਨਾਮ ਹੈ ਜੋਰਾਵਰ ਸਿੰਘ। ਹੁਣ ਜੋਰਾਵਰ ਦੀ ਜਿਹੜੀ ਉਮਰ ਹੈ ਉਹ ਸਾਹਿਬਜ਼ਾਦਾ ਜੋਰਾਵਰ ਸਿੰਘ ਜੀ ਦੀ ਉਮਰ ਦੇ ਜਿੰਨੀ ਹੀ ਹੈ। ਭਾਈ ਨਥੂ ਰਾਮ ਲੋਟੇ ਦਾ ਪੁੱਤਰ ਜੋਰਾਵਰ ਸਿੰਘ ਅਤੇ ਸਾਹਿਬਜ਼ਾਦਾ ਜੋਰਾਵਰ ਸਿੰਘ ਜੀ ਹਾਣ ਸੁਆਣੀ ਸਨ। ਤੇ ਹੁਣ ਇਹ ਬਾਲਕ ਜਿਹੜਾ ਹੈ ਇਹ ਬੀਬੀ ਭੀਖੀ ਦੇ ਨਾਲ ਅਨੰਦਪੁਰ ਸਾਹਿਬ ਦੇ ਮਹਿਲਾਂ ਵਿੱਚ ਹੀ ਰਹਿੰਦਾ ਹੈ। ਹਮੇਸ਼ਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਨੰਦਪੁਰ ਸਾਹਿਬ ਵਿੱਚ ਕੁਸ਼ਤੀਆਂ ਕਰਾਇਆ ਕਰਦੇ ਸੀ। ਵੱਡੇ ਵੱਡੇ ਤਗੜੇ ਤਗੜੇ ਸਿੱਖ ਉੱਥੇ ਕੁਸ਼ਤੀਆਂ ਕਰਿਆ ਕਰਦੇ ਸੀ, ਤੀਰ ਅੰਦਾਜ਼ੀ ਕਰਿਆ ਕਰਦੇ ਸੀ ਤੇ ਘੋੜਸਵਾਰੀ ਦੇ ਬਹੁਤ ਵੱਡੇ ਵੱਡੇ ਮੁਕਾਬਲੇ ਕਰਾਇਆ ਕਰਦੇ ਸੀ ਗੁਰੂ ਸਾਹਿਬ। ਇੱਕ ਵਾਰ ਕੀ ਹੁੰਦਾ, ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਤੇ ਬਾਲਕ ਜੋਰਾਵਰ ਸਿੰਘ, ਜੋ ਕਿ ਭਾਈ ਨਥੂ ਰਾਮ ਲੋਟੇ ਦਾ ਪੁੱਤਰ ਹੈ, ਇਹਨਾਂ ਦੀ ਕੁਸ਼ਤੀ ਹੋ ਰਹੀ ਹੁੰਦੀ ਹੈ। ਤਾਂ ਇੱਥੇ ਇਹ ਜੋਰਾਵਰ ਸਿੰਘ, ਜੋ ਕਿ ਨੱਥੂ ਰਾਮ ਲੋਟੇ ਦਾ ਪੁੱਤਰ ਹੈ, ਉਹ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ ਨੂੰ ਕੁਸ਼ਤੀ ਵਿੱਚ ਹਰਾ ਦਿੰਦਾ। ਤਾਂ ਕੋਲ ਖੜੇ ਕਈ ਸਿੱਖਾਂ ਨੂੰ ਇਹ ਗੱਲ ਪਸੰਦ ਨਹੀਂ ਆਉਂਦੀ ਬਹੁਤੀ। ਫਿਰ ਉਹ ਬੀਬੀ ਭਿੱਖੀ ਕੋਲ ਜਾਂਦੇ ਐ ਤੇ ਉਹ ਉੱਥੇ ਜਾ ਕੇ ਕਹਿੰਦੇ ਐ, ਆਪਾਂ ਤਾਂ ਗੁਰੂ ਘਰਾਂ ਦੇ ਨੌਕਰ ਆਂ ਤੇ ਤੁਹਾਡੇ ਪੁੱਤਰ ਨੇ ਗੁਰੂ ਸਾਹਿਬ ਦੇ ਪੁੱਤਰ ਨੂੰ ਕੁਸ਼ਤੀ ਵਿੱਚ ਹਰਾ ਦਿੱਤਾ ਹੈ, ਇਹ ਚੰਗੀ ਗੱਲ ਨਹੀਂ ਤੇ ਤੁਸੀਂ ਹੁਣੇ ਜਾਓ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਇਸ ਗੱਲ ਦੀ ਮਾਫੀ ਮੰਗੋ। ਇਤਿਹਾਸਕਾਰ ਦੱਸਦੇ ਨੇ ਬੀਬੀ ਭਿੱਖੀ ਜੀ ਫਿਰ ਉਸੇ ਟਾਈਮ ਉੱਥੋਂ ਗੁਰੂ ਸਾਹਿਬ ਕੋਲ ਆਉਂਦੇ ਨੇ ਜਿੱਥੇ ਕੁਸ਼ਤੀਆਂ ਹੋ ਰਹੀਆਂ ਸਨ ਤੇ ਹੱਥ ਜੋੜ ਕੇ ਗੁਰੂ ਸਾਹਿਬ ਕੋਲੋਂ ਮਾਫੀ ਮੰਗਦੀ ਹੈ ਬੀਬੀ ਭਿੱਖੀ ਜੀ। ਇਤਿਹਾਸਕਾਰ ਦੱਸਦੇ ਨੇ ਫਿਰ ਗੁਰੂ ਸਾਹਿਬ ਨੇ ਪੁੱਛਿਆ, ਤੁਸੀਂ ਕਿਸ ਗੱਲ ਦੀ ਮਾਫੀ ਮੰਗ ਰਹੇ ਹੋ? ਫਿਰ ਬੀਬੀ ਭਿੱਖੀ ਜੀ ਕਹਿੰਦੀ ਹੈ, ਮੇਰੇ ਪੁੱਤਰ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ, ਵੀ ਤੁਸੀਂ ਜੋ ਵੀ ਸਜ਼ਾ ਦੇਵੋਗੇ ਸਾਨੂੰ ਮਨਜ਼ੂਰ ਹੈ। ਫਿਰ ਉੱਥੇ ਗੁਰੂ ਸਾਹਿਬ ਕੀ ਕਰਦੇ ਨੇ, ਉਸ ਬਾਲਕ ਜੋਰਾਵਰ ਸਿੰਘ ਨੂੰ ਬਾਂਹ ਤੋਂ ਫੜਦੇ ਨੇ ਤੇ ਆਪਣੇ ਵੱਲ ਖਿੱਚਦੇ ਨੇ ਤੇ ਕਹਿੰਦੇ ਨੇ, ਇਹ ਵੀ ਮੇਰਾ ਜੋਰਾਵਰ ਸਿੰਘ ਹੀ ਹੈ, ਕਿਤੇ ਕੋਈ ਭੁਲੇਖਾ ਨਾ ਖਾ ਜਾਇਓ, ਇਹ ਵੀ ਮੇਰਾ ਪੁੱਤਰ ਹੀ ਹੈ। ਫਿਰ ਉਸ ਤੋਂ ਬਾਅਦ ਇਤਿਹਾਸਕਾਰ ਦੱਸਦੇ ਨੇ ਇਸ ਬਾਲਕ ਨੂੰ ਪਾਲਕ ਪੁੱਤਰ ਦੇ ਨਾਮ ਨਾਲ ਜਾਣਿਆ ਗਿਆ। ਪਾਲਕ ਪੁੱਤਰ ਦਾ ਮਤਲਬ ਹੁੰਦਾ ਹੈ ਹੱਥਾਂ ਵਿੱਚ ਪਲਣ ਵਾਲਾ। ਇੱਕ ਤਰ੍ਹਾਂ ਆਪਾਂ ਇਦਾਂ ਸਮਝ ਸਕਦੇ ਹਾਂ ਗੁਰੂ ਸਾਹਿਬ ਨੇ ਜੋਰਾਵਰ ਸਿੰਘ ਨੂੰ ਗੋਦ ਲੈ ਲਿਆ ਸੀ। ਇਤਿਹਾਸਕਾਰ ਦੱਸਦੇ ਨੇ ਪਾਲਕ ਪੁੱਤਰ ਜੋਰਾਵਰ ਸਿੰਘ ਦਾ ਬਚਪਨ ਸਾਹਿਬਜ਼ਾਦਿਆਂ ਦੇ ਨਾਲ ਹੀ ਹੱਸਦਿਆਂ ਖੇਡਦਿਆਂ ਗੁਜ਼ਰਿਆ। ਪਾਲਕ ਪੁੱਤਰ ਜੋਰਾਵਰ ਸਿੰਘ ਨੇ ਸ਼ਸਤਰ ਵਿੱਦਿਆ ਵੀ ਸਾਹਿਬਜ਼ਾਦਿਆਂ ਦੇ ਨਾਲ ਹੀ ਪ੍ਰਾਪਤ ਕੀਤੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹੱਥਾਂ ਵਿੱਚ ਹੀ ਪਲੇ ਪਾਲਕ ਪੁੱਤਰ ਜੋਰਾਵਰ ਸਿੰਘ। ਜਦੋਂ ਅਨੰਦਪੁਰ ਸਾਹਿਬ ਨੂੰ ਘੇਰਾ ਪੈਂਦਾ ਹੈ ਤਾਂ ਉਸ ਟਾਈਮ ਵੀ ਪਾਲਕ ਪੁੱਤਰ ਜੋਰਾਵਰ ਸਿੰਘ ਉੱਥੇ ਮੌਜੂਦ ਸਨ। ਜਦੋਂ ਸਰਸਾ ਨਦੀ ਦੇ ਕੰਢੇ ਤੇ ਜੰਗ ਹੁੰਦੀ ਹੈ ਉਸ ਟਾਈਮ ਵੀ ਪਾਲਕ ਪੁੱਤਰ ਜੋਰਾਵਰ ਸਿੰਘ ਉੱਥੇ ਮੌਜੂਦ ਸਨ। ਜਦੋਂ ਚਾਰੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਹੈ ਤੇ ਗੁਰੂ ਸਾਹਿਬ ਦੱਖਣ ਵੱਲ ਨੂੰ ਚਾਲੇ ਪਾਉਂਦੇ ਹਨ, ਉਸ ਟਾਈਮ ਵੀ ਪਾਲਕ ਪੁੱਤਰ ਜੋਰਾਵਰ ਸਿੰਘ ਗੁਰੂ ਸਾਹਿਬ ਦੇ ਨਾਲ ਹੀ ਸਨ। ਉੱਥੋਂ ਫਿਰ ਕਿਵੇਂ ਚਿਤੌੜਗੜ੍ਹ ਦੇ ਕਿਲੇ ਵਿੱਚ ਸ਼ਹੀਦੀ ਹੁੰਦੀ ਹੈ, ਕਿਵੇਂ ਇਹਨਾਂ ਦਾ ਜੀਵਨ ਬੀਤਿਆ। ਅਗਰ ਤੁਸੀਂ ਚਾਹੁੰਦੇ ਹੋ ਪੂਰੀ ਡਿਟੇਲ ਨਾਲ ਇਸ ਇਤਿਹਾਸ ਤੇ ਵੀ ਵੀਡੀਓ ਬਣਾਈ ਜਾਵੇ, ਕਮੈਂਟ ਵਿੱਚ ਆਪਣੇ ਸੁਝਾਅ ਦੇਣਾ ਨਾ ਭੁੱਲਿਓ ਜੀ। ਇਤਿਹਾਸ ਸੁਣਾਉਂਦੇ ਸਮੇਂ ਬਹੁਤ ਸਾਰੀਆਂ ਗਲਤੀਆਂ ਰਹਿ ਜਾਂਦੀਆਂ ਹਨ, ਗੁਰੂ ਸਾਹਿਬ ਸੁਮੱਤ ਬਖਸ਼ਣ। ਇਸ ਤਰ੍ਹਾਂ ਦੇ ਕੰਟੈਂਟ ਨੂੰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।